ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਾਈ ਤਾਜੀ ਸੂਈ ਆ, ਦੋ ਗੱਬਣਾ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਇੱਕ ਬਾਈ ਕੋਲੇ ਪਰਲੇ ਪਾਸੇ ਤੋਕੜ ਵੈੜ ਆ ਬਾਈ, ਬੱਚਾ ਮਗਰ ਵੱਛੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਬਾਈ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਜੀ, ਪਿੰਡ ਸਰੀਏ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਹੂੰ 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 ਨੇੜੇ ਪਿੰਡ ਆਪਾਂ ਨੂੰ
ਇੱਧਰ ਬਾਜਾਖਾਨਾ ਜੀ, ਭਗਤਾ ਰਹੇਗਾ ਸੁਖਾਨੰਦ ਨਾਲ।
ਹੂੰ ਮੋਬਾਈਲ ਨੰਬਰ ਬੋਲ ਦੇ।
ਛਿਹੱਤਰ ਦੋ ਸੌ ਉਣਹੱਤਰ ਅਠਵੰਜਾ ਤਿੰਨ ਸੱਤਰ ਜੀ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਆ ਸੂਈ ਹੈ ਜੀ, ਚਾਰ ਦੰਦ ਦਾ ਮੂੰਹੋਂ।
ਚਾਰ ਦੰਦ।
ਅੱਜ ਤੀਜਾ ਦਿਨ ਹੋਇਆ ਸੂਈ ਨੂੰ, ਚੌਦਾਂ ਕਿਲੋ ਬੌਲਾ ਜੀ ਹੈ ਵੱਛੀ ਥੱਲੇ ਜੀ।
ਠੀਕ ਆ ਬਾਈ।
ਜੈਲੀ ਸੀਲ ਠੰਡੀ ਇੰਨੀ ਆ, ਜਿਵੇਂ ਮਰਜ਼ੀ ਬਾਈ ਬੈਠਾ ਰਹੇ ਬਾਈ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ।
ਠੀਕ ਹੈ, ਹਾਂ ਪਿਓਰ ਚਾਰ ਦੰਦ ਆ ਬਾਈ ਜੀ। ਹਾਂ ਬੱਚਾ ਜੀ ਮਗਰ ਤਾਂ।
ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ।
ਹਾਂਜੀ ਹਾਂਜੀ।
ਆਰਡਰ ਨੇੜ ਤੋਂ ਚੈੱਕ ਕਰ ਲਓ, ਬਹੁਤ ਸੋਹਣੀ ਫੀਟਿੰਗ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਸਕਦੇ ਤੋਰ ਦੀ ਜਗ੍ਹਾ ਬਾਹਰ ਨੂੰ ਇਹਨੂੰ ਲੈ ਜੀ ਰਮਨ, ਬਾਹਰ ਖੋਲ ਦੇ, ਲੈ ਜਾ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਬੱਚਾ, ਫੇਸ ਦੀ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ। ਬਾਕੀ ਵਹਿ ਡੰਗ ਆ ਕਹਿੰਦੀ ਬਾਈ, ਤੋਰਾ ਚੈੱਕ ਕਰੋ।
ਹਾਂਜੀ, ਇੱਕ ਲੇਵੇ ਦੀ ਫਿਟਿੰਗ ਹੈ ਜਿਵੇਂ ਦੁੱਧ ਤੇ ਆਏਗੀ ਬੱਚੀ ਨੇ ਹੋਰ ਬੰਨਾ ਜੀ ਥੱਲੋਂ।
ਠੀਕ ਆ ਬਾਈ, ਤੇ ਸਹੀ ਆ ਬਾਈ।
ਹਾਂਜੀ, ਐ ਕੋਈ ਛੋਟੀ ਨਾ ਮੰਨੇ, ਕੱਦ ਵਾਲੀ ਹੈ ਜੀ।
ਕੀ ਮੁੱਲ ਆ ਭਰਾ ਜਾਇਜ਼?
ਮੁੱਲ ਜੀ ਇਹ ਆਪਾਂ ਲੈਣ ਦੇਣੀ ਹੈ ਜੀ, ਮੁੱਲ ਅੱਸੀ ਕਰਾ ਲਓ, ਪਚੱਤਰ ਕੋਲ ਤਿਹੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਚੱਕ ਬਾਈ, ਮੋੜ ਲਿਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਤਿਹੱਤਰ ਹਜ਼ਾਰ ਦੀ ਵੈੜ ਦੇ ਦਾਂਗੇ। ਬਾਕੀ ਮੌਕੇ ਦੇ ਵਿੱਚੋਂ ਮਾਨਤਾਨ ਵੀ ਹੋ ਜੂ, ਕੋਈ ਚੱਕਰ ਨਹੀਂਗਾ।
ਹੱਥੀ ਵੀ ਚੋ ਸਕਦਾ ਅਗਲਾ, ਮਸ਼ੀਨ ਦੇ ਵੀ ਲਾ ਸਕਦਾ ਜਿਵੇਂ ਮਰਜ਼ੀ, ਦੋਨੇ ਪਾਸੇ ਬਹਿ ਕੇ।
ਸਹੀ ਗੱਲ ਆ ਬਾਈ। ਪਲੀ ਵੀ ਚੰਗੀ ਆ ਨਾ ਬੈੜ ਨੂੰ, ਕੱਦ ਕਾਠ ਵਾਲੀ ਆ, ਪਲੀ ਵੀ ਆ ਥਾਂ।
ਹਾਂ ਪਲੀ ਵੀ ਚੰਗੀ ਹੈ ਜੀ। ਸਭ ਤੋਂ ਵੱਡੀ ਗੱਲ ਲੇਵੇ ਦੀ ਫਿਟਿੰਗ ਕਿੰਨੀ ਚੰਗੀ ਜੀ ਬੱਚੀ।
ਸਹੀ ਗੱਲ ਆ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨੀ। ਪ੍ਰਿੰਟ ਪ੍ਰਿੰਟ ਬੜਾ ਚੰਗਾ ਕੰਮ ਵਾਲੇ,
ਜੇ ਇਹ ਜੀ ਤਿੰਨਾਂ ਮਹੀਨੇ ਦੇ ਗੱਭਣੋਂ ਦੇ ਪੰਜਾਹ ਹਜ਼ਾਰ ਦੀ ਵਿਕ ਜਾਂਦੀ ਹੈ, ਪਚਵੰਜਾ ਦੀ ਉਹ ਬੱਚੀ ਦੀ ਜੀ।
ਨਾਰਮਲ ਨਾਰਮਲ। ਹੂੰ ਲੇਵਾ ਹੈ ਬਾਈ, ਠੰਡੀ ਫੁੱਲ ਆ। ਚਵਾਈ ਚੈੱਕ, ਚੋਣ ਹੀ ਬੜਾ ਚੰਗਾ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ।
ਹਾਂ ਚੋਣ ਤਾਂ ਇੱਕ ਨੰਬਰ ਲੱਗਿਆ ਜੀ, ਜਿਵੇਂ ਜਿਵੇਂ ਚਵਾਈ ਗਈ ਹੋਰ ਤੋਂ ਹੋਰ ਵੀ ਚੋਣ ਚੰਗਾ ਬਣ ਜਾਣਾ ਜੀ।
ਸਹੀ ਗੱਲ ਆ, ਕਿਆ ਬਾਤ। ਇੱਕ ਨੰਬਰ ਚਵਾਈ, ਇੱਕ ਨੰਬਰ ਮੋਟਾ ਮੋਟਾ ਚੋਣ, ਓਕੇ ਆ ਬਾਈ।
ਹਾਂ
ਹੂੰ ਚਵਾਈ ਇੱਕ ਨੰਬਰ, ਥਾਣ ਇੱਕ ਨੰਬਰ, ਠੰਡੀ ਸੀਲ, ਬਹਿ ਡੰਗ ਬਾਈ, ਤੇ ਮੁੱਲ ਜਮਾ ਜਾਇਜ਼, ਖਿੱਚ ਕੇ ਮੁੱਲ। ਅੱਗੇ ਆ ਗਈ ਭਰਾ ਦੋ ਨੰਬਰ, ਕਿਹੜਾ ਸੂਆ ਜੀ?
ਇਹ ਪਹਿਲਾ ਸੂਆ ਜੀ, ਇਹ ਪੰਜ ਸੱਤ ਦਿਨ ਲੈ ਜੂ ਬੱਚੀ ਜੀ।
ਇਹ ਕਿੰਨੇ ਦਿਨ ਲਊ? ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਦੇ ਦੂਗੀ ਵੀਹ ਕਿਲੋ ਬੱਚੀ ਜੀ ਆਰਾਮ ਨਾਲ। ਹਾਂਜੀ ਹਾਂਜੀ, ਛੇ ਦੰਦ ਦਾ ਮੂੰਹੋਂ ਜੀ ਇਹ।
ਠੀਕ ਆ, ਕੱਲੀ ਕੱਚੀ ਕੱਚੀ ਆ ਨਾ। ਉਹ ਖੋਲੀ ਬਾਈ, ਤੋੜ ਕੇ ਦਿਖਾਈ।
ਛੇ।
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ।
ਹਾਂਜੀ ਹਾਂਜੀ, ਜੈਲੀ ਆ, ਠੰਡੀ ਆ, ਲਓ ਬਾਈ, ਛੇ ਦੰਦ ਦਾ ਮੂੰਹੋਂ ਬੱਚੀ ਆ।
ਦੰਦਾਂ 'ਚ ਬੈਠ ਆ। ਹੂੰ ਲੇਵਾ ਲੂਵਾ ਬੜਾ ਚੰਗਾ ਹਨਾ।
ਹਾਂ ਲੇਵੇ ਦੀ ਫਿਟਿੰਗ ਬਹੁਤ ਚੰਗੀ ਆ ਜੀ।
ਢਿੱਲ ਢੁੱਲ ਬਹੁਤ ਪਈ ਆ, ਸਾਰੀਆਂ ਬਾਲ ਢਿੱਲਾਂ ਕੱਢਣੀਆਂ ਤੇ ਫੇਰ ਕਰਮ ਵਾਲੀ ਨੇ ਸੂਣਾ। ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਜਿਹੜਾ ਉਸ ਹਿਸਾਬ ਨਾਲ ਲਾਇਓ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ।
ਹਾਂਜੀ, ਪ੍ਰਿੰਟ ਇੱਕ ਬਣੋ ਬਹੁਤ ਅੱਛੀ ਜੀ, ਲੇਵੇ ਦੀ ਫਿਟਿੰਗ ਕਿੱਡੀ ਚੰਗੀ ਆ।
ਸਹੀ ਆ ਬਾਈ, ਸਹੀ ਆ।
ਇਹਦਾ ਮੁੱਲ ਫਿਰ ਜਾਇਜ਼ ਆ?
ਇਹਦਾ ਪੈਂਹਠ ਕਰਾ ਲਓ, ਸੱਠ ਕੋ ਅਠਵੰਜਾ ਹਜ਼ਾਰ ਦੀ ਦੇਣੀ ਹੈ ਜੀ ਵੱਛੀ।
ਮੋੜ ਲਿਆ ਬਈ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਅਠਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾੜਾ ਮੋਟਾ ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਮਾੜਾ ਮੋਟਾ ਮਾਨਤਾਨ ਕਰ ਦਾਂਗੇ ਜੀ, ਪਰ ਬਾਹਲਾ ਨਹੀਂ। ਹਾਂ
ਹੂੰ ਮੁੱਲ ਖਿੱਚ ਕੇ ਆ ਪਹਿਲਾਂ ਹੀ ਜਾਇਜ਼ ਆ ਬਾਈ ਮੁੱਲ, ਹਨਾ ਬਾਈ?
ਹਾਂ ਆਪਾਂ ਕੋਈ ਬਾਹਲਾ ਨਹੀਂ ਮੁੱਲ ਮੰਗਦੇ, ਅੱਗੇ ਵੀ ਆਪਾਂ ਉਹਦੇ ਵੀ ਬੈੜਾਂ ਦਾ ਮੁੱਲ ਕੀਤਾ, ਆਪਾਂ ਪੰਜ ਚਾਰ ਸੌ ਦਾ ਫਰਕ ਹੀ ਪਿਆ ਆਪਣਾ।
ਹੂੰ ਸਹੀ ਗੱਲ ਆ। ਅੱਗੇ ਆ ਗਈ ਤਿੰਨ ਨੰਬਰ ਤੇ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਜੀ, ਇਹ ਪਏ ਆ ਜੀ ਹਜੇ ਇਹਦੇ ਤੇਰਾਂ ਚੌਦਾਂ ਦਿਨ, ਪੰਦਰਾਂ ਦਿਨ ਹੀ ਲੈ ਜੂਗੀ ਜੀ ਬੈੜਾ 'ਚ।
ਇਹ ਕਿੰਨੇ ਦਿਨ ਲਊ? ਓਕੇ, ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਇਹ ਪਹਿਲੇ ਸੂਏ ਕੱਢਿਆ ਪੱਚੀ ਕਿਲੋ ਦੁੱਧ ਜੀ ਮਾਲਕ, ਦੂਜਾ ਸੂਆ।
ਖੋਲੀ ਬਾਈ, ਤੋਰੀ ਇਹਨੂੰ ਮਾੜੀ ਜੀ।
ਹਾਂ ਤੋੜਦੇ ਹੋ।
ਫੁੱਲ ਕੱਦ, ਫੁੱਲ ਬਰੀਡ, ਕੱਲੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਕੱਚੀਆਂ ਵਾਲਾ ਹੀ ਮੁੱਲ ਹੋਊ ਹਨਾ।
ਹਾਂਜੀ ਹਾਂਜੀ, ਕੱਚੀਆਂ ਵਾਲੇ ਮੁੱਲ ਕਰਾਂਗੇ।
ਅੱਜ ਕੱਚੀਆਂ ਵਾਲਾ ਭਾਅ ਹੋਣਾ ਬਾਈ, ਜਿੱਦੇ ਵੈੜ ਤਿਆਰ ਹੋਊਗੀ ਦੱਸੂਗੀ।
ਤਿਆਰ ਹੋਊਗੀ ਉਹ ਤਾਂ ਫਿਰ ਲੱਖ ਰੁਪਏ ਤੋਂ ਬਾਹਰ ਆ ਜੀ। ਹਾਂਜੀ
ਹੂੰ ਪਲੀ ਵੀ ਚੰਗੀ ਆ, ਕੱਦ ਕਾਠ ਵਾਲੀ ਆ, ਥਣ ਲੇਵਾ ਚੰਗਾ, ਢਿੱਲ ਬਹੁਤ ਦਿਖਾਉਂਦੀ ਆ ਨਾ।
ਹਾਂ, ਢਿੱਲ ਬਲ
ਸਾਰੀਆਂ ਬਲ ਢਿੱਲਾਂ ਕੱਢਣੀਆਂ, ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ। ਕੀ ਮੁੱਲ ਹੈ ਵੀਰੇ ਜਾਇਜ਼ ਅੱਜ ਦੀ ਘੜੀ?
ਮੁੱਲ ਇਹ ਵੀ ਆਪਾਂ ਤਿਹੱਤਰ ਹਜ਼ਾਰ ਦੀ ਦੇ ਦਾਂਗੇ ਜੀ, ਮਾਨਤਾਨ ਕਰ ਦਾਂਗੇ ਜੀ।
ਮਾਨਤਾਨ ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, ਤਿਹੱਤਰ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਕੱਲੀ ਕੱਚੀ ਕੱਚੀ ਆ, ਕੱਚੀ ਵੀ ਕੋਈ ਬਾਹਲੇ ਨਹੀਂ ਹਨ, ਭਖਣਾ ਹੀ ਆ ਹਨਾ।
ਹਾਂ ਬਸ ਕੱਚੀ ਹੈ ਜੀ, ਹੋਰ ਨਾਲੇ ਰੁੱਤ ਹੁਣ ਭਖਣਾ ਹੀ ਹੈ ਜੀ ਉਦੋਂ ਬਾਅਦ ਹਨਾ। ਹਾਂਜੀ ਜਿਵੇਂ ਤੇ ਹਾਂ ਕੁਆਲਿਟੀ ਆ, ਬਰੀਡ ਆ, ਜਿਵੇਂ ਦੁੱਧ ਉੱਤੇ ਕੰਮ।
ਬਾਕੀ ਚੀਜ਼ ਆ ਯਾਰ। ਹੂੰ ਸਹੀ ਗੱਲ।
ਹਾਂ ਦੁੱਧ ਦੇ ਦੂਗੀ ਸਤਾਈ ਅਠਾਈ ਕਿਲੋ ਜੀ ਹੁਣ।
ਹਾਂ ਢਿੱਲ ਢੁੱਲ ਬੜੀ ਪਈ ਆ ਹਨਾ, ਸਾਰੀਆਂ ਢਿੱਲਾਂ ਕੱਢਣੀਆਂ।
ਹਾਂ ਲਓ ਜੀ।
ਲੈ ਝੋਲੀ ਵਾਲੀ ਐ ਪਈ ਆ ਹਜੇ ਤੱਕ, ਕੱਚੀ ਕੱਚੀ ਆ, ਪੂਰੀ ਪੋਲੀ ਪਈ ਆ ਹਜੇ ਤੱਕ।
ਹਾਂਜੀ ਹਾਂ ਹਾਂ।
ਅੱਗੇ ਆ ਗਈ ਵੀਰੇ ਲਾਸਟ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਆ ਸੂਈ ਵੀ ਆ ਜੀ, ਸੂਈ ਨੂੰ ਹੋ ਗਏ ਇਹਨੂੰ ਪੌਣੇ ਤਿੰਨ ਮਹੀਨੇ, ਉਹ ਵੱਛੀ ਆ ਜੀ ਮਗਰ, ਚਾਰ ਦੰਦ ਮੂੰਹੋਂ ਆ ਇਹ।
ਹੂੰ ਵੱਛੀ ਆ, ਠੀਕ ਆ।
ਦੁੱਧ ਤੇਰਾਂ ਕਿਲੋ ਆਪਾਂ ਬਾਰਾਂ ਕਹਿ ਕੇ ਦੇਵਾਂਗੇ ਡੱਬੇ ਮਾਰ ਕੇ।
ਆਹ ਖੜੀ ਆ ਵੱਛੀ ਇਹਦੀ ਹਨਾ, ਠੀਕ ਆ, ਬੱਚਾ ਮਗਰ ਵੱਛੀ ਆ।
ਹਾਂਜੀ ਉਹ ਵੱਛੀ ਆ ਜੀ,
ਤੇ ਕਿੰਨਾ ਦੁੱਧ?
ਦੁੱਧ ਤੇਰਾਂ ਹੋਊਗਾ ਜੀ, ਆਪਾਂ ਬਾਰਾਂ ਕਹਿ ਕੇ ਦੇਵਾਂਗੇ।
ਹੂੰ ਉਹ ਦੋ ਡੰਗ ਚੋਲੇ।
ਹਾਂ ਦੋ ਡੰਗ ਚੋਲੇ ਭਲਾ ਤਿੰਨ ਚੋਲੇ ਜੀ ਆਪਾਂ ਨੂੰ ਕੋਈ,
ਠੀਕ ਆ ਬਾਈ, ਬਿਊਟੀ ਚੰਗੀ ਆ, ਬੋਦੀ ਬਾਦੀ, ਬਰੀਡ ਫੁੱਲ, ਚਾਰ ਦੰਦ ਵੈੜ ਆ ਹਨਾ, ਜਮਾਂ ਇੱਕ ਨੰਬਰ ਚੀਜ਼ ਆ।
ਚਾਰ ਦੰਦ ਮੂੰਹੋਂ ਆ। ਹਾਂ ਵੈੜ ਆ ਜੀ ਨਵਾਂ ਹਣ ਜਵਾਨੇ ਲਈ ਜੀ, ਲੇਵੇ ਦੀ ਪੇਟੇ ਦੀ ਵੱਛੀ ਦੀ।
ਸਹੀ ਗੱਲ, ਕਿਆ ਬਾਤ ਆ ਬਾਈ। ਬਾਕੀ ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਤਿਆਰ ਹੋਈ ਪਈ ਆ ਬਾਈ। ਇਹ
ਵੱਛੀ ਹੁਣ ਮਗਰ ਜੀ ਪੰਦਰਾਂ ਹਜ਼ਾਰ ਦੀ ਤਾਂ ਵੱਛੀ ਹੈ ਮਗਰ ਜੀ।
ਸਹੀ ਆ ਬਾਈ, ਇਹਦਾ ਮੁੱਲ ਜਾਇਜ਼ ਆ ਫਿਰ
ਇਹਦਾ ਆਪਾਂ ਪਚਵੰਜਾ ਹਜ਼ਾਰ ਰੁਪਈਆ ਮਾਨਤਾਨ ਕਰ ਦਾਂਗੇ ਜੀ।
ਮਾਨਤਾਨ ਵਿੱਚੋਂ। ਠੀਕ ਆ ਬਾਈ, ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂ।
ਨਖਰਾ ਨੁਖਰਾ ਵੱਛੀ ਦਾ ਬਹੁਤ ਆ ਜੀ।
ਸਹੀ ਗੱਲ ਆ। ਬਾਕੀ ਜਾਤ ਵਾਲੀ ਆ, ਬਰੀਡ ਵਾਲੀ ਆ ਕਿ ਨਹੀਂ ਜੀ?
ਹਾਂ ਕੁਆਲਿਟੀ ਕੱਦ ਵਾਲੀ ਆ ਜੀ, ਐ ਵੀ ਛੋਟੀ ਨਹੀਂ ਨਾਲੇ
ਹੂੰ ਸਹੀ ਗੱਲ, ਕਿਆ ਬਾਤ ਆ ਬਾਈ।
ਜੈਲੀ ਐ ਨਹੀਂ ਗੱਲ ਜੀ ਕੋਈ।
ਹੂੰ
ਲਓ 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 ਲਓ
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਦੇਖੋ ਲੈ।
ਲਓ, ਜਿਵੇਂ ਮਰਜ਼ੀ ਮਾਰੀ ਜਾਓ ਥੱਲੇ,
ਹੂੰ ਕਿਆ ਬਾਤ ਆ ਬਈ।
ਐ ਨਹੀਂ ਕੋਈ ਠੰਡੀ ਆ ਜੈਲੀ ਆ ਜੀ।
ਹੂੰ ਹਾਂ ਵੱਛੀ ਬਹੁਤ ਚੰਗੀ ਆ, ਮਗਰ ਨਗ ਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ ਬਾਈ।
ਵੱਛੀ ਨੂੰ ਦਿਖਾ ਦਿਓ ਜੀ ਮਾੜੀ।
ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਇੱਕ ਵਾਰੀ ਬੱਚੀ।
ਹਾਂ ਵੱਛੀ ਸਿੰਗ ਦਿਖਾਈ ਵੀ ਜੀ ਵੱਛੀ ਦੇ।
ਠੀਕ ਆ ਬਾਈ।
ਹਾਂਜੀ
ਹੂੰ ਸਿੰਗ ਦਿਖਾਏ ਵੇ।
ਕਿੰਨੀ ਕੁਆਲਿਟੀ ਹੈ ਵੱਛੀ ਦੀ।
ਸਹੀ ਗੱਲ ਆ ਬਾਈ, ਧੰਨਵਾਦ।